ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਹੈ ਆਪਣੇ YouTube channel ਗੁਰ ਸਾਖੀਆਂ ਸ਼ਬਦ ਵਿਚਾਰ ਦੇ ਮਾਧਿਅਮ ਰਾਹੀਂ ਆਪ ਜੀ ਦੇ ਨਾਲ ਸ੍ਰੀ ਸਹਿਜ ਪਾਠ ਦੀ ਸਾਂਝ ਪਾਉਣ ਵਾਸਤੇ। ਸਾਧ ਸੰਗਤ ਜੀ, ਇਹ ਸਹਿਜ ਪਾਠ ਆਪਾਂ ਲਗਭਗ 1 ਸਾਲ ਤੋਂ ਵੱਧ ਸਮਾਂ ਹੋ ਗਿਆ ਆਪਣੇ ਚੈਨਲ ਤੇ ਆਰੰਭ ਕੀਤੇ ਨੂੰ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਕਿਰਪਾ ਸਦਕਾ ਕੱਲ੍ਹ ਤੱਕ ਆਪਾਂ 901 ਅੰਗ ਤੱਕ ਪਾਠ ਕਰਨ ਦੀ ਸੇਵਾ ਕਰ ਚੁੱਕੇ ਹਾਂ। ਸਤਿਗੁਰ ਦੀਨ ਦਿਆਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਨ ਤੇ ਅੱਜ ਆਪਾਂ ਇਸ ਤੋਂ ਅੱਗੇ 902 ਅੰਗ ਤੋਂ ਪਾਠ ਕਰਨ ਦੀ ਸੇਵਾ ਕਰਨੀ ਹੈ। ਸਾਧ ਸੰਗਤ ਜੀ, ਜਿਵੇਂ ਕਿ ਮੈਂ ਅਕਸਰ ਹਰ ਰੋਜ਼ ਇਹ ਬੇਨਤੀ ਕਰਿਆ ਕਰਦਾ ਹਾਂ ਕਿ ਸਤਿਗੁਰ ਦੀਨ ਦਿਆਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਾਂ ਹੀ ਕਿਰਪਾ ਕਰਨਗੇ, ਤਾਂ ਹੀ ਮਿਹਰ ਭਰਿਆ ਹੱਥ ਦਾਸ ਦੇ ਸਿਰ ਤੇ ਰੱਖਣਗੇ, ਜੇਕਰ ਸਾਧ ਸੰਗਤ ਜੀ ਤੁਸੀਂ ਕਿਰਪਾ ਕਰੋਗੇ, ਤੁਸੀਂ ਆਪਣਾ ਮਿਹਰ ਭਰਿਆ ਹੱਥ ਦਾਸ ਦੇ ਸਿਰ ਤੇ ਰੱਖੋਗੇ। ਸੋ ਸਾਧ ਸੰਗਤ, ਕਰੋ ਕਿਰਪਾ, ਰੱਖੋ ਦਾਸ ਦੇ ਸਿਰ ਤੇ ਮਿਹਰ ਭਰਿਆ ਹੱਥ, ਦਿਓ ਜੀ ਅਸੀਸ ਤੇ ਸਾਰੀ ਸੰਗਤ ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰੀ ਸੰਗਤ ਕਹਿ ਦਿਓ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸਾਰੀ ਸੰਗਤ ਕਹਿ ਦਿਓ ਜੀ, ਧੰਨ ਧੰਨ ਅਮਰ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਨੌਧ ਸਿੰਘ ਜੀ। ਸਾਧ ਸੰਗਤ, ਸ੍ਰੀ ਸਹਿਜ ਪਾਠ ਦੀ ਸਾਂਝ ਪਾਉਣ ਤੋਂ ਪਹਿਲਾਂ ਉਹਨਾਂ ਪਿਆਰੇ ਸੱਜਣਾਂ ਦੇ ਨਾਮ ਬੋਲਣੇ ਹਨ, ਜਿਨ੍ਹਾਂ ਨੇ ਕੱਲ੍ਹ ਆਪਾਂ ਨੂੰ ਕਮੈਂਟ ਭੇਜੇ ਹਨ। ਜੀਨਸ ਸੈਣੀ ਜੀ, ਮਨਜੀਤ ਕੌਰ USA ਤੋਂ, ਰਵਨੀਤ ਕੌਰ ਜੀ, ਪਰਮਿੰਦਰ ਕੌਰ ਜੀ, ਸੰਧੂ ਸਾਹਿਬ ਜੀ, ਬਲਬੀਰ ਕੌਰ ਹਰਸ਼ੀ ਪਿੰਡ ਤੋਂ, ਗੁਰਜੰਟ ਸਿੰਘ ਕੰਗ ਜਲਾਲਾਬਾਦ ਤੋਂ। ਇਹਨਾਂ ਪਿਆਰੇ ਵੀਰਾਂ ਦੇ ਆਪਾਂ ਨੂੰ ਕਮੈਂਟ ਕੱਲ੍ਹ ਪ੍ਰਾਪਤ ਹੋਏ ਨੇ। ਇਹਨਾਂ ਦਾ ਕੋਟਾਨ ਕੋਟ ਧੰਨਵਾਦ। ਹੁਣ ਸਾਧ ਸੰਗਤ ਸ੍ਰੀ ਸਹਿਜ ਪਾਠ ਦੇ ਨਾਲ ਜੁੜੀਏ ਜੀ।
ਰਾਮ ਕਲੀ ਮਹੱਲਾ ਨੌਵਾਂ। ਰਾਮ ਕਲੀ ਰਾਗ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਕਹਿ ਰਹੇ ਹਨ, ਸਾਧੋ ਕੌਣ ਜੁਗਤ ਅਬ ਕੀਜੈ। ਹੇ ਸੰਤ ਜਨੋ, ਹੁਣ ਇਸ ਮਨੁੱਖਾ ਜਨਮ ਵਿੱਚੋਂ ਕਿਹੜੀ ਵਿਉਂਤ ਕੀਤੀ ਜਾਵੇ? ਜਾ ਤੇ ਦੁਰਮਤ ਸਗਲ ਬਿਨਾਸੈ, ਰਾਮ ਭਗਤ ਮਨ ਭੀਜੈ। ਰਹਾਉ। ਜਿਸ ਦੇ ਕਰਨ ਨਾਲ ਮਨੁੱਖ ਦੇ ਅੰਦਰੋਂ ਸਾਰੀ ਖੋਟੀ ਮਤ ਨਾਸ ਹੋ ਜਾਏ ਤੇ ਮਨੁੱਖ ਦਾ ਮਨ ਪਰਮਾਤਮਾ ਦੀ ਭਗਤੀ ਵਿੱਚ ਰਚ ਮਿਚ ਜਾਏ। ਰਹਾਉ, ਥੋੜ੍ਹਾ ਵਿਸ਼ਰਾਮ ਦਈਏ। ਮਨ ਮਾਇਆ ਮੈਂ ਉਰਝ ਰਹਿਓ ਹੈ, ਬੂਝੈ ਨਹਿ ਕੁਛ ਗਿਆਨਾ। ਹੇ ਸੰਤ ਜਨੋ, ਆਮ ਤੌਰ ਤੇ ਮਨੁੱਖ ਦਾ ਮਨ ਮਾਇਆ ਦੇ ਮੋਹ ਵਿੱਚ ਉਲਝਿਆ ਰਹਿੰਦਾ ਹੈ। ਮਨੁੱਖ ਰਤਾ ਭਰ ਵੀ ਸਿਆਣਪ ਦੀ ਗੱਲ ਨਹੀਂ ਵਿਚਾਰਦਾ। ਕੌਣ ਨਾਮ ਜਗ ਜਾ ਕੈ ਸਿਮਰੈ, ਪਾਵੈ ਪਦ ਨਿਰਬਾਨਾ। ਕਿ ਉਹ ਕਿਹੜਾ ਨਾਮ ਹੈ ਜਿਸ ਦਾ ਸਿਮਰਨ ਕਰਨ ਦੇ ਨਾਲ ਜਗਤ ਵਾਸਨਾ ਰਹਿਤ ਆਤਮਿਕ ਅਵਸਥਾ ਹਾਸਲ ਕਰ ਲੈਂਦਾ ਹੈ। ਭੈ ਦਿਆਲ ਕਿਰਪਾਲ ਸੰਤ ਜਨ, ਤਬ ਇਹ ਬਾਤ ਬਤਾਈ। ਜਦੋਂ ਸੰਤ ਜਨ ਕਿਸੇ ਭਾਗਾਂ ਵਾਲੇ ਉੱਤੇ ਦਇਆ ਕਰਦੇ ਹਨ, ਦਇਆਵਾਨ ਹੁੰਦੇ ਹਨ, ਕਿਰਪਾ ਕਰਦੇ ਹਨ, ਕਿਰਪਾਲੂ ਹੁੰਦੇ ਹਨ, ਤਦ ਉਹ ਉਸ ਮਨੁੱਖ ਨੂੰ ਇਹ ਗੱਲ ਦੱਸਦੇ ਹਨ। ਸਰਬ ਧਰਮ ਮਾਨੋ ਤੇ ਕੀਐ, ਜੇ ਪ੍ਰਭ ਕੀਰਤ ਗਾਈ। ਜਿਸ ਮਨੁੱਖ ਨੇ ਪਰਮਾਤਮਾ ਦੀ ਸਿਫਤ ਸਲਾਹ ਦਾ ਗੀਤ ਗਾਉਣਾ ਸ਼ੁਰੂ ਕੀਤਾ, ਇਉਂ ਮਿੱਥ ਲਵੋ ਕਿ ਉਸਨੇ ਸਾਰੇ ਹੀ ਧਾਰਮਿਕ ਕੰਮ ਕਰ ਲਏ। ਰਾਮ ਨਾਮ ਨਰ ਨਿਸਬਾਸਰ ਮਹਿ ਨਿਮਖ ਏਕ ਉਰ ਧਾਰੈ। ਜਿਹੜਾ ਦਿਨ ਰਾਤ ਇੱਕ ਅੱਖ ਦੇ ਇੱਕ ਫੋਰ ਲਈ ਵੀ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ। ਜਮ ਕੋ ਤਰਾਸ ਮਿਟੈ ਨਾਨਕ, ਤਹ ਆਪਣੇ ਜਨਮ ਸਵਾਰੈ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਉਹ ਮਨੁੱਖ ਆਪਣਾ ਜਨਮ ਸਫਲ ਕਰ ਲੈਂਦਾ ਹੈ। ਉਸ ਮਨੁੱਖ ਦੇ ਦਿਲ ਵਿੱਚੋਂ ਮੌਤ ਦਾ ਡਰ ਦੂਰ ਹੋ ਜਾਂਦਾ ਹੈ। ਰਾਮ ਕਲੀ ਮਹੱਲਾ ਨੌਵਾਂ।
ਰਾਮਕਲੀ ਰਾਗ ਦੇ ਵਿੱਚ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਜੀ ਕਹਿ ਰਹੇ ਹਨ, ਪ੍ਰਾਣੀ ਨਾਰਾਇਣ ਸੁਧ ਲੇ। ਪਰਮਾਤਮਾ ਦੀ ਯਾਦ ਵਿੱਚ, ਪਰਮਾਤਮਾ ਦੀ ਯਾਦ ਵਿੱਚ ਰਹੋ ਤੇ ਹਿਰਦੇ ਵਿੱਚ ਹਮੇਸ਼ਾ ਪਰਮਾਤਮਾ ਦੀ ਯਾਦ ਨੂੰ ਵਸਾਈ ਰੱਖ। ਛਿਨ ਛਿਨ ਔਧ ਘਟੈ ਨਿਸ ਬਾਸਰ, ਬਿਰਥਾ ਜਾਤ ਹੈ ਦੇਹ। ਰਹਾਉ। ਪ੍ਰਭੂ ਦੀ ਯਾਦ ਤੋਂ ਬਿਨਾਂ ਤੇਰਾ ਮਨੁੱਖਾ ਸਰੀਰ ਵਿਅਰਥ ਜਾ ਰਿਹਾ ਹੈ। ਦਿਨੇ ਰਾਤ ਇੱਕ ਇੱਕ ਛਿਨ ਕਰਕੇ ਤੇਰੀ ਉਮਰ ਘਟਦੀ ਜਾ ਰਹੀ ਹੈ। ਰਹਾਉ। ਥੋੜ੍ਹਾ ਵਿਸਰਾਮ ਦਈਏ। ਤਰਨ ਆਪੋ ਬਿਖਿਅਨ ਸਿਉ ਖੋਇਓ ਬਾਲਪਨ ਅਗਿਆਨਾ। ਜੀਵ ਵੀ ਅਜਬ ਮੰਦਭਾਗੀ ਹੈ, ਜੀਵ ਵੀ ਅਜਬ ਮੰਦਭਾਗੀ ਹੈ ਕਿ ਇਸ ਨੇ ਜਵਾਨੀ ਦੀ ਉਮਰ ਵਿਸ਼ੇ ਵਿਕਾਰਾਂ ਵਿੱਚ ਗਵਾ ਲਈ। ਬਾਲਪੁਣ ਜਿਹੜੀ ਹੈ, ਬਾਲ ਉਮਰ, ਬਾਲਪਨ ਜਿਹੜਾ, ਇਹ ਅਣਜਾਣੇਪੁਣੇ ਵਿੱਚ ਗਵਾ ਲਿਆ। ਬਿਰਧ ਭਇਓ ਅਜੋ ਨ ਸਮਝੈ, ਕੌਣ ਕੁਮਤ ਉਰਝਾਨਾ। ਹੁਣ ਬੁੱਢਾ ਹੋ ਗਿਆ ਹੈ, ਪਰ ਅਜੇ ਵੀ ਨਹੀਂ ਸਮਝਦਾ, ਪਤਾ ਨਹੀਂ ਇਹ ਕਿਸ ਖੋਟੀ ਮੱਤ ਵਿੱਚ ਫਸਿਆ ਪਿਆ ਹੈ। ਮਾਨਸ ਜਨਮ ਦਿਓ ਜਿਹ ਠਾਕੁਰ, ਸੋ ਤੈਂ ਕਿਉ ਵਿਸਾਰਿਓ। ਹੇ ਪ੍ਰਾਣੀ, ਜਿਸ ਠਾਕੁਰ ਪ੍ਰਭੂ ਨੇ ਤੈਨੂੰ ਮਨੁੱਖਾ ਜਨਮ ਦਿੱਤਾ ਹੋਇਆ ਹੈ, ਤੂੰ ਉਸ ਨੂੰ ਕਿਉਂ ਭੁਲਾ ਦਿੱਤਾ ਹੈ? ਮੁਕਤ ਹੋਤ ਨਰ ਜਾ ਕੈ ਸਿਮਰੈ, ਨਿਮਖ ਨ ਤਾ ਕੋ ਗਾਇਓ। ਹੇ ਨਰ, ਜਿਸ ਪ੍ਰਮਾਤਮਾ ਦਾ ਨਾਮ ਸਿਮਰਨ ਦੇ ਨਾਲ ਮਾਇਆ ਦੇ ਬੰਧਨਾਂ ਤੋਂ ਖਲਾਸੀ ਹੁੰਦੀ ਹੈ, ਤੂੰ ਅੱਖ ਦੇ ਇੱਕ ਫੋਰ ਲਈ ਵੀ ਉਸ ਦੀ ਸਿਫਤ ਸਲਾਹ ਨੂੰ ਨਹੀਂ ਗਾਉਂਦਾ। ਮਾਇਆ ਕੇ ਮਦ ਕਹਾ ਕਰਤ ਹੈ, ਸੰਗ ਨ ਕਹਾਂ ਜਾਈ। ਹੇ ਪ੍ਰਾਣੀ, ਕਿਉਂ ਮਾਇਆ ਦਾ ਇਤਨਾ ਮਾਣ ਤੂੰ ਕਰਦਾ ਹੈ? ਕਿਉਂ ਮਾਇਆ ਦਾ ਮਾਣ ਤੂੰ ਕਰ ਰਿਹਾ ਹੈ? ਇਹ ਤਾਂ ਕਿਸੇ ਦੇ ਨਾਲ ਵੀ ਅਖੀਰ ਵੇਲੇ ਨਹੀਂ ਜਾਂਦੀ। ਨਾਨਕ ਕਹਿਤ ਚੇਤ ਚਿੰਤਾ ਮਨ, ਹੋਏ ਹੈ ਅੰਤ ਸਹਾਈ।
ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਪ੍ਰਮਾਤਮਾ ਦਾ ਸਿਮਰਨ ਕਰਦਾ ਰਹੋ, ਅੰਤ ਵੇਲੇ ਉਹ ਤੇਰਾ ਮਦਦਗਾਰ ਹੋਵੇਗਾ। ਰਾਮ ਕਲੀ ਮਹਲਾ ਪਹਿਲਾ ਅਸ਼ਟਪਦੀਆਂ। ਰਾਗ ਰਾਮ ਕਲੀ ਵਿੱਚ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੀ ਬਾਣੀ, ਅੱਠਾਂ ਬੰਦਾਂ ਵਾਲੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਸੋਈ ਚੰਦ ਚੜ੍ਹੈ ਸੇ ਤਾਰੇ, ਸੋਈ ਦਿਨਹੀਅਰ ਤਪਤ ਰਹੈ। ਸਤਿਗੁਰੂ ਕਹਿ ਰਹੇ ਹਨ ਕਿ ਸਤਯੁਗ ਤੇ ਤ੍ਰੇਤਾ ਦੁਆਪਰ ਆਦਿਕ ਸਾਰੇ ਹੀ ਸਮਿਆਂ ਵਿੱਚ ਉਹੋ ਹੀ ਚੰਦਰਮਾ ਚੜ੍ਹਦਾ ਆਇਆ ਹੈ, ਉਹੋ ਹੀ ਤਾਰੇ ਚੜ੍ਹਦੇ ਆ ਰਹੇ ਹਨ, ਉਹੀ ਸੂਰਜ ਚਮਕਦਾ ਆ ਰਿਹਾ ਹੈ। ਸਾ ਧਰਤੀ ਸੋ ਪੌਣ ਝੁਲਾਰੇ, ਜਗ ਜੀ ਖੇਲੇ ਥਾਵ ਕੈਸੇ। ਉਹੀ ਧਰਤੀ ਹੈ, ਉਹੀ ਹਵਾ ਝੂਲਦੀ ਆ ਰਹੀ ਹੈ। ਕਲਯੁਗ ਦਾ ਪ੍ਰਭਾਵ ਵੀ ਜੀਵਨ ਦੇ ਮਨ ਵਿੱਚ ਖੇਡਾਂ ਖੇਡਦਾ ਹੈ, ਕਿਸੇ ਖਾਸ ਥਾਵਾਂ ਵਿੱਚ ਨਹੀਂ ਖੇਡ ਸਕਦਾ। ਜੀਵਨ ਤਲਬ ਨਿਵਾਰ। ਹੇ ਪੰਡਤ, ਆਪਣੇ ਮਨ ਵਿੱਚੋਂ ਖੁਦਗਰਜੀ ਦੂਰ ਕਰ। ਇਹ ਖੁਦਗਰਜੀ ਕਾਲਖ ਹੈ। ਹੋਵੇ ਪਰਵਾਣਾ ਕਰੇ ਧਿਗਾਣਾ, ਕਲ ਲੱਖਣ ਵਿਚਾਰ। ਰਹਾਉ। ਇਹ ਖੁਦਗਰਜੀ ਦੇ ਅਸਰ ਹੇਠ ਨਿਰਵਾਣੇ ਲੋਕ ਕਮਜ਼ੋਰਾਂ ਉੱਤੇ ਧੱਕਾ ਕਰਦੇ ਹਨ। ਤੇ ਉਹਨਾਂ ਦੀਆਂ ਨਜ਼ਰਾਂ ਵਿੱਚ ਇਹ ਧੱਕਾ ਜਾਇਜ਼ ਸਮਝਿਆ ਜਾਂਦਾ ਹੈ। ਇਹ ਧੱਕਾ ਜਾਇਜ਼ ਸਮਝਿਆ ਜਾਂਦਾ ਹੈ। ਖੁਦਗਰਜੀ ਤੇ ਦੂਜਿਆਂ ਉੱਤੇ ਧੱਕਾ ਹੈ। ਹੇ ਪੰਡਤ, ਇਹਨਾਂ ਨੂੰ ਕਲਯੁਗ ਦੇ ਲੱਛਣ ਸਮਝ। ਰਹਾਉ। ਥੋੜ੍ਹਾ ਵਿਸ਼ਰਾਮ ਦਈਏ। ਕਿਤੇ ਦੇਸ ਨਾ ਆਇਆ ਸੁਣੀਐ, ਤੀਰਥ ਪਾਸ ਨਾ ਬੈਠਾ। ਕਿਸੇ ਨੇ ਕਦੀ ਨਹੀਂ ਸੁਣਿਆ ਕਿ ਕਲਯੁਗ ਕਿਸੇ ਖਾਸ ਦੇਸ਼ ਵਿੱਚ ਆਇਆ, ਕਿਸੇ ਖਾਸ ਤੀਰਥ ਕੋਲ ਬੈਠਾ ਹੋਇਆ ਹੈ। ਦਾਤਾ ਦਾਨ ਕਰੇ ਤੈ ਨਾਹੀ, ਮਹਿਲ ਉਸਾਰ ਨਾ ਬੈਠਾ।
ਜਿੱਥੇ ਕੋਈ ਦਾਨੀ ਦਾਨ ਕਰਦਾ ਹੈ, ਉੱਥੇ ਵੀ ਬੈਠਾ ਹੋਇਆ ਕਿਸੇ ਨੇ ਨਹੀਂ ਸੁਣਿਆ। ਕਿਸੇ ਥਾਂ ਕਲਯੁਗ ਮਹਿਲ ਉਸਾਰ ਕੇ ਨਹੀਂ ਬੈਠ ਰਿਹਾ। ਜੇ ਕੋ ਸਤ ਕਰੇ ਸੋ ਛੀਜੈ, ਤਪ ਕਰ ਤਪ ਨਾ ਹੋਈ। ਜੇ ਕੋਈ ਮਨੁੱਖ ਆਪਣਾ ਆਸਣ ਉੱਚਾ ਬਣਾਉਂਦਾ ਹੈ, ਤਾਂ ਇਹ ਸਾਨੂੰ ਲੋਕਾਂ ਦੀਆਂ ਨਜ਼ਰਾਂ ਵਿੱਚੋਂ ਡਿੱਗਦਾ ਹੈ। ਜੇ ਕੋਈ ਤਪੀ ਹੋਣ ਦਾ ਦਾਅਵਾ ਕਰਦਾ ਹੈ, ਤਾਂ ਉਸ ਦੇ ਇੰਦਰੇ ਆਪਣੇ ਵੱਸ ਵਿੱਚ ਨਹੀਂ। ਜੇ ਕੋ ਨਾਉ ਲਵੇ ਬਦਨਾਮੀ, ਕਲ ਕੈ ਲੱਖਣ ਏਹੀ। ਜੋ ਹੀ ਪਰਮਾਤਮਾ ਦਾ ਨਾਮ ਸਿਮਰਦਾ ਹੈ, ਲੋਕਾਂ ਵਿੱਚ ਸਗੋਂ ਉਸ ਦੀ ਬਦਨਾਮੀ ਹੁੰਦੀ ਹੈ। ਹੇ ਪੰਡਤ, ਭੈੜਾ ਆਚਰਣ, ਇੰਦਰੇ ਵੱਸ ਵਿੱਚ ਨਾ ਹੋਣੇ, ਪ੍ਰਭੂ ਨਾਮ ਵੱਲੋਂ ਨਫ਼ਰਤ, ਇਹ ਕਲਯੁਗ ਦੇ ਲੱਛਣ ਹਨ। ਜਿਸ ਸਿਕਦਾਰੀ ਤਿਸੈ ਖੁਆਰੀ, ਚਾਕਰ ਕੇਹ ਡਰਨਾ। ਪਰ ਉਹ ਖੁਦ ਗਰਜੀ ਤੋਂ ਕਮਜ਼ੋਰ ਉੱਤੇ ਧੱਕਾ ਸੁਖੀ ਜੀਵਨ ਦਾ ਰਸਤਾ ਨਹੀਂ। ਜਿਸ ਮਨੁੱਖ ਨੇ ਦੂਜਿਆਂ ਉੱਤੇ ਸਰਦਾਰੀ ਮਿਲਦੀ ਹੈ ਤੇ ਉਹ ਕਮਜ਼ੋਰਾਂ ਉੱਤੇ ਧੱਕਾ ਕਰਦਾ ਹੈ, ਉਸ ਦੀ ਹੀ ਇਸ ਧੱਕੇ ਜ਼ੁਲਮ ਦੇ ਕਾਰਨ ਆਖਰ ਦੁਰਗਤ ਹੁੰਦੀ ਹੈ। ਜਾ ਸਿਕਦਾਰੇ ਪਵੇ ਜੰਜੀਰੀ ਤੇ ਚਾਕਰ ਹੱਥੋਂ ਮਰਨਾ। ਨੌਕਰਾਂ ਨੂੰ ਉਸ ਦੁਰਗਤ ਤੋਂ ਕੋਈ ਖਤਰਾ ਨਹੀਂ ਹੁੰਦਾ, ਤਾਂ ਉਹ ਸਰਕਾਰਾਂ ਦੇ ਗਲ ਵਿੱਚ ਫਾਹਾ ਜਦੋਂ ਪੈਂਦਾ ਹੈ ਤਾਂ ਉਹ ਉਹਨਾਂ ਨੌਕਰਾਂ ਦੇ ਹੱਥੋਂ ਹੀ ਮਰਦਾ ਹੈ। ਆਖ ਗੁਣਾ ਕਲ ਆਈਐ, ਇਹ ਯੁੱਗ ਕਿਹੜਾ ਰਿਹਾ ਤਪਾਵਸ, ਜੇ ਗੁਣ ਦੇ ਤਾਂ ਪਾਈਐ। ਹੇ ਪੰਡਤ, ਤੇਰੇ ਕਹਿਣ ਅਨੁਸਾਰ ਜੇ ਹੁਣ ਕਲਯੁਗ ਦਾ ਸਮਾਂ ਹੀ ਆ ਗਿਆ ਤੇ ਤਾਂ ਵੀ ਤੀਰਥ ਵਰਤ ਆਦਿਕ ਕਰਮ ਕਾਂਡ ਦਾ ਆਸਰਾ, ਕਰਮ ਕਾਂਡ ਦਾ ਰਸਤਾ ਛੱਡ ਕੇ ਪਰਮਾਤਮਾ ਦੀ ਸਿਫਤ ਸਲਾਹ ਕਰ, ਕਿਉਂਕਿ ਤੇਰੇ ਧਰਮ ਸ਼ਾਸਤਰ ਅਨੁਸਾਰ ਇਹ ਕਲਯੁਗ ਵਿੱਚ ਸਿਫਤ ਸਲਾਹ ਹੀ ਪ੍ਰਵਾਨ ਹੈ ਤੇ ਪਹਿਲੇ ਤਿੰਨਾਂ ਯੁੱਗਾਂ ਦਾ ਪ੍ਰਭਾਵ ਹੁਣ ਮੁੱਕ ਚੱਲਿਆ ਹੈ।
ਸੋ ਹੇ ਪੰਡਤ, ਪਰਮਾਤਮਾ ਅੱਗੇ ਇਉਂ ਅਰਜ਼ੋਈ ਕਰ ਕਿ ਹੇ ਪ੍ਰਭੂ, ਜੋ ਬਖਸ਼ਿਸ਼ ਕਰਨੀ ਹੈ ਤੇ ਆਪਣੇ ਗੁਣ ਦੀ ਬਖਸ਼ਿਸ਼ ਕਰ, ਇਹੀ ਪ੍ਰਾਪਤ ਕਰਨ ਯੋਗ ਹੈ। ਰਹਾਉ। ਕਲ ਕਲਵਾਲੀ ਸਰਾ ਨਿਬੇੜੀ, ਕਾਜੀ ਕ੍ਰਿਸ਼ਨਾ ਹੋਆ। ਹੇ ਪੰਡਤ, ਕਲਯੁਗ ਇਹ ਹੈ ਕਿ ਮੁਸਲਮਾਨ ਹਕੂਮਤ ਵਿੱਚ ਧੱਕੇ ਜ਼ੋਰ ਨਾਲ ਝਗੜੇ ਵਧਾਉਣ ਵਾਲਾ ਇਸਲਾਮੀ ਕਾਨੂੰਨ ਹੀ ਫੈਸਲੇ ਕਰਨ ਵਾਲਿਆਂ ਬਣਾਇਆ ਹੋਇਆ ਹੈ। ਨਿਆਂ ਕਰਨ ਵਾਲਾ ਕਾਜੀ ਹਾਕਮ ਵੱਡੀ ਖੋੜ ਹੋ ਚੁੱਕਾ ਹੈ। ਬਾਣੀ ਬ੍ਰਹਮਾ ਵੇਦ ਅਥਰਬਨ, ਕਰਨੀ ਕੀਰਤ ਰਿਹਾ। ਕਰਨੀ ਉੱਚਾ ਆਚਰਣ, ਕੀਰਤ ਪਰਮਾਤਮਾ ਦੀ ਸਿਫਤ ਸਲਾਹ, ਪਰਮਾਤਮਾ ਦੀ ਸਿਫਤ ਸਲਾਹ ਕਰਿਆਂ ਲੋਕਾਂ ਦੇ ਮਨਾਂ ਤੋਂ ਲਹਿ ਗਏ ਹਨ। ਇਹੀ ਹੈ ਕਲਯੁਗ। ਪਤ ਬਿਨ ਪੂਜਾ ਸਤ ਬਿਨ ਸੰਜਮ, ਜਤ ਬਿਨ ਕਾਹੇ ਜਨੇਊ। ਪਤੀ ਪਰਮਾਤਮਾ ਨੂੰ ਵਿਸਾਰ ਕੇ ਇਹ ਦੇਹ ਪੂਜਾ ਕਿਸ ਅਰਥ? ਉੱਚੇ ਆਚਰਣ ਤੋਂ ਖਾਲੀ ਰਹਿ ਕੇ ਇਹ ਸੰਜਮ ਦਾ ਕੀ ਲਾਭ? ਜੇ ਵਿਚਾਰਾਂ ਵੱਲੋਂ ਰੋਕਥਾਮ ਨਹੀਂ ਤਾਂ ਜਨੇਊ ਕੀ ਸਵਾਰਦਾ ਹੈ? ਨਹਾਵੋ ਧੋਵੋ ਤਿਲਕ ਚੜ੍ਹਾਵੋ, ਸੁਚ ਬਿਨ ਸੋਚ ਨਾ ਹੋਈ। ਹੇ ਪੰਡਤ, ਤੁਸੀਂ ਤੀਰਥਾਂ ਤੇ ਇਸ਼ਨਾਨ ਕਰਦੇ ਹੋ, ਸਰੀਰ ਮਲ ਮਲ ਕੇ ਧੋਂਦੇ ਹੋ, ਮੱਥੇ ਤੇ ਤਿਲਕ ਲਾਉਂਦੇ ਹੋ, ਇਸ ਨੂੰ ਪਵਿੱਤਰ ਕਰਮ ਸਮਝਦੇ ਹੋ, ਪਰ ਪਵਿੱਤਰ ਆਚਰਣ ਤੋਂ ਬਿਨਾਂ ਇਹ ਬਾਹਰਲੀ ਪਵਿੱਤਰਤਾ ਕੋਈ ਮੁੱਲ ਨਹੀਂ ਰੱਖਦੀ। ਅਸਲ ਵਿੱਚ ਇਹੀ ਭੁਲੇਖਾ ਵੀ ਕਲਯੁਗ ਹੈ। ਕਲ ਪ੍ਰਵਾਨ ਕਤੇਬ ਕੁਰਾਨ। ਇਸਲਾਮੀ ਹਕੂਮਤ ਦੇ ਧੱਕੇ ਜ਼ੋਰ ਦੇ ਹੇਠਾਂ ਇਸਲਾਮੀ ਕਿਤਾਬਾਂ ਤੇ ਕੁਰਾਨਾਂ ਨੂੰ ਪ੍ਰਵਾਨ ਦਿੱਤੀ ਜਾਂਦੀ ਹੈ। ਪੋਥੀ ਪੰਡਤ ਰਹਿ ਪੁਰਾਣ। ਪੰਡਤਾਂ ਦੀਆਂ ਪੁਰਾਣ ਆਦਿਕ ਪੁਸਤਕਾਂ ਰਹਿ ਗਈਆਂ ਹਨ। ਨਾਨਕ ਨਾਉ ਭਇਆ ਰਹਿਮਾਨ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਇਸ ਜ਼ੋਰ ਧੱਕੇ ਹੇਠ ਹੀ ਪ੍ਰਮਾਤਮਾ ਦਾ ਨਾਮ ਰਹਿਮਾਨ ਆਖਿਆ ਜਾ ਰਿਹਾ ਹੈ। ਇਹ ਵੀ ਹੈ ਪੰਡਤ ਕਲਯੁਗ ਦੇ ਲੱਛਣ। ਕਿਸੇ ਦੇ ਧਾਰਮਿਕ ਵਿਸ਼ਵਾਸ ਨੂੰ ਧੱਕੇ ਜ਼ੋਰ ਨਾਲ, ਧਿਗਾਣੇ ਨਾਲ ਦਬਾਣਾ ਕਲਯੁਗ ਦਾ ਪ੍ਰਭਾਵ ਹੈ। ਕਰ ਕਰਤਾ ਤੂੰ ਏਕੋ ਜਾਨ।
ਹੇ ਪੰਡਤ, ਹਰ ਏਕੋ ਕਰਤਾਰ ਹੈ, ਇਹ ਸਭ ਕੁਝ ਕਰਨ ਵਾਲਾ ਜਾਣ। ਨਾਨਕ ਨਾਮ ਮਿਲੇ ਵਡਿਆਈ, ਏਤੂ ਉੱਪਰ ਕਰਮ ਨਾਹੀ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਜੋ ਮਨੁੱਖ ਪਰਮਾਤਮਾ ਦਾ ਨਾਮ ਜਪਦਾ ਹੈ, ਉਸ ਨੂੰ ਲੋਕ ਪਰਲੋਕ ਵਿੱਚ ਇੱਜ਼ਤ ਮਿਲਦੀ ਹੈ। ਨਾਮ ਜਪਣ ਤੋਂ ਵਧੀਕ ਚੰਗਾ ਕੋਈ ਹੋਰ ਕਰਮ ਨਹੀਂ ਹੈ। ਪੰਡਤ ਤੀਰਥ ਵਰਤ ਆਦਿ ਕਰਮਾਂ ਨੂੰ ਹੀ ਸਲਾਹੁੰਦਾ ਰਹਿੰਦਾ ਹੈ। ਜੇ ਘਰ ਹੁੰਦੇ ਮੰਗਣ ਜਾਈਐ, ਫਿਰ ਉਲਾਮਾ ਮਿਲੇ ਤਹੀਂ। ਪਰਮਾਤਮਾ ਹਰੇਕ ਦੇ ਹਿਰਦੇ ਵਿੱਚ ਵਸਦਾ ਹੈ, ਉਸ ਦਾ ਨਾਮ ਭੁਲਾਇਆਂ ਇਹ ਸੂਝ ਨਹੀਂ ਰਹਿੰਦੀ ਤੇ ਮਨੁੱਖ ਕੋ ਹੋਰ ਹੋਰ ਆਸਰੇ ਤੱਕਦਾ ਫਿਰਦਾ ਹੈ। ਪਰਮਾਤਮਾ ਦਾਤਾਰ ਹਿਰਦੇ ਘਰ ਵਿੱਚ ਹੋਵੇ ਤੇ ਭੁੱਲੜ ਜੀਵ ਬਾਹਰ ਦੇਵੀ ਦੇਵਤਿਆਂ ਆਦਿਕ ਤੋਂ ਮੰਗਦਾ ਫਿਰੇ, ਇਹ ਫਿਰ ਦੋਸ਼ ਜੀਵ ਦੇ ਸਿਰ ਆਉਂਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਦਾਸਰੇ ਦੀ ਕੁਝ ਤਬੀਅਤ ਠੀਕ ਨਹੀਂ ਹੈ, ਇਸ ਲਈ ਇਹ ਹਾਜ਼ਰੀ ਵੀ ਲੇਟ ਲਾਈ ਹੈ ਤੇ ਪਾਠ ਵੀ ਸਤਿਗੁਰਾਂ ਦੀ ਕਿਰਪਾ ਦੇ ਨਾਲ ਇੱਕ ਅੰਗ ਦਾ ਹੀ ਕੀਤਾ ਹੈ। ਸੋ ਸਾਧ ਸੰਗਤ, ਇਤਨੀ ਕੁ ਹਾਜ਼ਰੀ ਪ੍ਰਵਾਨ ਕਰ ਲੈਣੀ। ਜੇ ਸਤਿਗੁਰ ਕਿਰਪਾ ਕਰਨਗੇ ਤਾਂ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਇੱਕ ਬੇਨਤੀ ਹੈ ਕਿ ਦਾਸਰੇ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਸਬਸਕ੍ਰਾਈਬ ਕਰ ਲਵੋ ਜੀ। ਜੋ ਆਪ ਜੀ ਨੇ ਸਰਵਣ ਕੀਤਾ ਹੈ, ਇਸ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਜੀ। ਦਿਓ ਭੁੱਲਾਂ ਚੁੱਕਾਂ ਦੀ ਮਾਫੀ। ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।